ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੁਰਖੀਆਂ ਵਿੱਚ ਹੀ ਬਣੇ ਰਹਿੰਦੇ ਨੇ। ਬੀਤੇ ਦਿਨੀ ਵੀ ਉਹਨਾਂ ਨੇ ਰੇਤਗੜ੍ਹ ਵਿਖੇ ਪਿੰਡ ਵਾਸੀਆਂ ਅੱਗੇ ਪੀਐਮ ਮੋਦੀ ਦੀ ਅਜਿਹੀ ਨਕਲ ਲਗਾਈ ਕਿ ਸਾਰੇ ਪਿੰਡ ਵਾਸੀ ਹੱਸ-ਹੱਸ ਕੇ ਲੋਟਪੋਟ ਹੋ ਗਏ। ਇੱਥੋਂ ਤੱਕ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ International gappi ਤੱਕ ਕਹਿ ਦਿੱਤਾ।
ਨਾਮ ਦੀ ਜੱਟ ਰਹਿ ਗਏ, ਅਸੀਂ ਵੀ ਭੁੱਖੇ ਮਰੀ ਜਾਂਦੇ। ਨਾ ਤੁਸੀਂ ਉਹਨਾਂ ਨੂੰ ਕੁਛ ਦਿੰਦੇ ਹੋ ਜਿਨ੍ਹਾਂ ਵਾਸਤੇ ਰਿਜ਼ਰਵੇਸ਼ਨ ਕੀਤੀ ਹੈ, ਉਹਨਾਂ ਨੂੰ ਕਿੱਥੋਂ ਮਿਲਦੀ ਹੈ? ਉਹ ਤਾਂ ਕਰੀਮੀ ਲੇਅਰ ਖਾਈ ਜਾਂਦੀ ਹੈ ਬਸ। ਨਾ ਸਾਨੂੰ ਕੁਛ ਦਿੰਦੇ, ਬਸ ਉਹੀ ਆਖਰੀ ਸੈਸ਼ਨ ਦੇ ਆਖਰੀ ਦਿਨ ਬਿੱਲ ਲਿਆਂਦਾ ਮੋਦੀ। ਮੈਂ ਕਿਹਾ ਕਿਆ ਕਰੂ, ਤਾੜੀ ਮਾਰ ਕੇ, ਮੈਂ तो लेके आया था ਲੇਕਿਨ ਇਨਹੋਂਨੇ ਇਸ ਲਈ ਆਇਆ International gappi. ਕੀ ਕਹਿ ਦਿੰਦਾ, ਉਹੀ ਕਹਿ ਦਿੰਦਾ ਵੀ ਗੋਰਖਨਾਥ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ, ਉਹਨਾਂ ਦੇ ਜੰਮਣ ਦਾ ਦੋ ਸੌ ਸਾਲ ਦਾ ਫਰਕ ਆ ਆਪਸ ਚ। ਸਿਆਪਾ ਪੈ ਜਾਂਦਾ ਨਾ। ਪਾਰਲੀਮੈਂਟ ਤੁਸੀਂ ਮੈਨੂੰ ਭੇਜਿਆ, ਹੁਣ ਪਾਰਲੀਮੈਂਟ 'ਚ ਸਭ ਤੋਂ ਵੱਧ ਬੋਲਣ ਵਾਲਿਆਂ ਦੀ ਲਿਸਟ 'ਚ ਮੇਰਾ ਨਾਂ ਕਿਵੇਂ ਆ ਗਿਆ? ਮੈਂ ਪੰਗੇ ਲੈਂਦਾ ਰਿਹਾ ਇਹਨਾਂ ਨਾਲ। ਪਹਿਲਾਂ ਪਹਿਲਾਂ ਤਾਂ ਮੈਨੂੰ ਮੇਰੇ ਪੈਰ ਨਹੀਂ ਲੱਗਣ ਦਿੱਤੇ ਇਹਨਾਂ ਨੇ, ਮੈਨੂੰ ਕਿੱਥੇ ਬੋਲਣ ਦਿੰਦੇ ਸੀ। ਉੱਥੇ ਐਡੇ ਐਡੇ ਸਿਰਾਂ ਵਾਲੇ ਬੈਠੇ ਆ ਜੀ, ਬੈਠੇ ਵੀ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਉੱਥੇ ਹੀ ਆ ਉਹ, ਨਾ ਹਾਰਦੇ ਨੇ ਕਦੇ ਉਹ। ਕੋਈ ਛੇਵੀਂ ਵਾਰੀ ਜਿੱਤਿਆ, ਕੋਈ ਸੱਤਵੀਂ ਵਾਰੀ ਜਿੱਤਿਆ ਹੋਇਆ। ਇਹੋ ਜਿਹੀ ਗੱਲ ਕਹਿੰਦੇ ਆ, ਮੂਹਰੋਂ ਸਾਰਾ ਮੁੱਦਾ ਹੀ ਚੇਂਜ।
ਉੱਥੇ ਹੀ ਭਗਵੰਤ ਮਾਨ ਨੇ ਕਿਹਾ ਕਿ ਕਰਤਾਰਪੁਰ ਕੋਰੀਡੋਰ ਤੇ ਮੈਂ ਤੈਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। congress ਨਾਲ ਗੱਠਜੋੜ ਦੇ ਸਵਾਲ ਤੇ ਕਿਹਾ ਕਿ ਨਹੀਂ, ਬਿਲਕੁਲ ਨਹੀਂ, ਹਾਂ ਟਕਸਾਲੀਆਂ ਨਾਲ ਗੱਲਬਾਤ ਚੱਲ ਰਹੀ ਹੈ। ਖੈਰਾ ਦੀ ਨਵੀਂ ਪਾਰਟੀ ਤੇ ਵੀ ਆਪਣੇ ਅੰਦਾਜ਼ 'ਚ ਭਗਵੰਤ ਮਾਨ ਨੇ ਤੰਜ ਕੱਸਿਆ।
ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਉੱਥੇ ਗੁਰੂ ਸਾਹਿਬ ਨੇ ਆਪਣੇ ਆਖਰੀ ਸਾਲ ਬਿਤਾਏ ਨੇ। ਇਹਦੇ ਤੇ ਨਾ ਇਹ ਨਾ ਕਰੋ ਕਿ ਇਹ ਮੈਂ ਬਣਾਇਆ ਜਾਂ ਇਹਨੇ ਤੈਂ ਬਣਾਇਆ। ਸੋ ਮੈਂ ਤੈਂ ਦੀ ਰਾਜਨੀਤੀ ਜਿਹੜੀ ਹੈ ਕੋਰੀਡੋਰ ਤੇ ਨਹੀਂ ਹੋਣੀ ਚਾਹੀਦੀ।
ਮਾਨ ਸਾਹਿਬ, congress ਨਾਲ ਤੁਹਾਡਾ ਕੋਈ ਗਠਬੰਧਨ ਚ ਜਾਂ ਕੋਈ ਟਕਸਾਲੀ ਅ, ਅਕਾਲੀਆਂ ਨਾਲ ਤੁਹਾਡੀ
ਨਹੀਂ, ਨੇੜੇ ਤੇੜੇ ਵੀ ਨਹੀਂ। ਹਾਂ, ਟਕਸਾਲੀ ਅਕਾਲੀ ਦਲ ਨਾਲ ਸਾਡੀ ਗੱਲ ਹੋਈ ਹੈ, ਮੈਂ ਗਿਆ।
ਪਾਰਟੀ ਬਾਰੇ ਕੀ ਕਹੋਗੇ? ਉਹਨਾਂ ਨੇ ਨਵੀਂ ਪਾਰਟੀ ਬਣਾਈ।
ਸਾਡੀ ਪਾਰਟੀ 'ਚ ਫੁੱਟ ਪਾ ਕੇ ਆਪਦੀ ਪਾਰਟੀ ਦਾ ਨਾਂ ਰੱਖਿਆ ਏਕਤਾ ਪਾਰਟੀ।
ਹੁਣ ਵੇਖਣਾ ਹੋਵੇਗਾ ਕਿ ਵੀਹ ਤਰੀਕ ਤੋਂ ਰੈਲੀ ਦੌਰਾਨ ਆਮ ਆਦਮੀ ਪਾਰਟੀ ਇਸ ਵਾਰ Punjab ਦੇ ਲੋਕਾਂ ਲਈ ਕੀ ਨਵਾਂ ਲਿਆਂਦੀ ਹੈ। ਭਵਾਨੀਗੜ੍ਹ ਤੋਂ ਰਵੀ ਆਜ਼ਾਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।